ਸਰੰਤਾਨ CIA ਅਤੇ AGT ਆਪਣੀ ਟੀਮ ਜਿਹੜੀ ਹੈ ਇਸ ਜਿਹੜੇ ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੀ ਸੀਗੀ ਤਾਂ ਇਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਸ ਕੀਤਾ ਇਸ ਮੋਟਰਸਾਈਕਲ ਨੂੰ ਜਿਹੜਾ ਸਾਈਟ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ ਤਾਂ ਜਦੋਂ ਚੇਸ ਕੀਤਾ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਹਨੇ ਥੱਲਾ ਪੈਨੂੰ ਲਾ ਲਿਆ ਪੈਨੂੰ ਲਾ ਕੇ ਉਥੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ بجائے ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜੋ ਅਬੀ ਫਾਇਰ ਜਿਹੜਾ ਪੁਲਸ ਤੋਂ ਉਹ ਕੀਤਾ ਗਿਆ ਹੈਗਾ ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬੁਲੇਟ ਪ੍ਰੂਫ ਜੈਕਟ ਕਰਕੇ ਬਚਾਅ ਹੋ ਗਿਆ ਨਹੀਂ ਤੇ ਉਹ ਵਾਈਟਲ ਹੋ ਸਕਦਾ ਸੀਗਾ ਵਾਈਟਲ ਪਾਰਟ ਤੇ ਹੋ ਸਕਦਾ ਸੀਗਾ ਔਰ ਜਵਾਬੀ ਫਾਇਰ ਜਿਹੜੇ ਉਹਨੂੰ ਲੱਗੇ ਹੈਗੇ ਉਹਦੇ ਚੋਂ ਉਹਨੂੰ ਫਿਰ ਪੁੱਛਿਆ ਉਹਦੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ ਹੀ ਵਾਸ ਡੈਡ ਇਨੋ ਹਸਪੀਟਲ ਡਾਕਟਰਸ ਨੇ ਡਿਕਲੇਅਰ ਕਰ ਦਿੱਤਾ ਹੈਗਾ ਔਰ ਇਹ ਵਿਅਕਤੀ ਹਰਨੂਰ ਨੂਰ ਕਥੂ ਨੰਗਲ ਏਰੀਆ ਦਾ ਰਹਿਣ ਵਾਲਾ ਉੱਥੋਂ ਦਾ ਆਇਡੈਂਟੀਫਾਈ ਹੋਇਆ ਇਹ ਬੇਸਿਕਲੀ ਰੱਬ ਦਾਸੂਵਾਲ ਔਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅ ਅਸੀਂ ਇੱਕ ਬਲੌਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸਿੰਘ ਹੋਣ ਦਾ ਮੋਡਿਊਲ ਅਸੀਂ ਬ੍ਰੇਕ ਕੀਤਾ ਸੀਗਾ ਉਹਦੇ ਵਿੱਚ ਵੀ ਰਿਪੋਰਟ ਕੀਤੀ ਹੈ ਔਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਜਿਹੜਾ ਮਰਡਰ ਹੋਇਆ ਉਹ ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਐਸੋਸੀਏਟਡ ਰਹਾ ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ ਔਰ ਪਲੈਨਿੰਗ ਪਾਰਟ ਦੇ ਵਿੱਚ ਰੈਕੀ ਪਾਰਟ ਦੇ ਵਿੱਚ ਇਨਵੋਲਡ ਰਹਾ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਪਤਾ ਲੱਗਿਆ ਔਰ ਐਗਜ਼ੀਕਿਊਸ਼ਨ ਦੇ ਵਿੱਚ ਉਹਦਾ ਕੀ ਰੋਲ ਹੈ ਉਹ ਅਸੀਂ ਅਜੇ ਤਪਰੀਸ਼ ਕੀਤੀ ਜਾ ਰਹੀ ਹੈ ਉਹ ਕਮਿਸ਼ਨਰ ਅੰਮ੍ਰਿਤਸਰ ਤੋਂ ਤਪਰੀਸ਼ ਹੋ ਰਹੀ ਹੈ ਅਸੀਂ ਉਹਨਾਂ ਨਾਲ ਐਸੋਸੀਏਟ ਕਰ ਰਹੇ ਹੈਗੇ ਆ ਅਸੀਂ ਸਾਰੀ ਤਪਰੀਸ਼ ਤੋਂ ਬਾਅਦ ਬਾਕੀ ਗੱਲਾਂ ਵੀ ਕਲੀਅਰ ਹੋ ਜਾਣਗੀਆਂ ਕਿ ਇਹ ਇਹਨਾਂ ਦਾ ਅਫਰੀਦੀ ਔਰ ਜਿਹੜਾ ਦਾਸੂਵਾਲ ਦਾ ਬਹੁਤ ਕਲੋਜ਼ ਐਸੋਸੀਏਟ ਹੈ ਅਨ ਫੀਲਡ ਵਰਕ ਅਨੰਦ ਕਰਦਾ ਸੀ ਪਰ ਜਿਹੜੇ ਹਰਮਨ ਸੇਖੋਂ ਚ ਪਹਿਲਾਂ 4 ਅਰੈਸਟ ਹੋਏ ਵੀ ਉਹਨਾਂ ਦੇ ਨਾਲ ਵਰਕ ਕਰਦਾ ਇਹ ਉਹ ਤੇ ਵੰਟਰਡ ਸੀਗਾ ਉਹ ਤੇ ਵੰਟਰਡ ਸੀਗਾ ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈਗਾ ਹਾਂਜੀ ਪਹਿਲੇ ਮਾਮਲੇ ਸਿਰ ਬਰਾਮਤ ਹੋਈਆਂ ਜਿਵੇਂ ਰੇਕੀ ਟਾਈਪ ਸੀ ਜਿਵੇਂ ਇਲੈਕਸ਼ਨ ਦੌਰਾਨ ਜਾਂ ਗੋਲੀ ਚੱਲਨੀ ਸੀ ਤੁਸੀਂ ਬ੍ਰੇਕ ਆਊਟ ਕੀਤਾ ਕੋਈ ਫੋਟੋ ਵਗੈਰਾ ਜਾਂ ਕੋਈ ਇਹ ਦੇਖੋ ਅਜੇ ਤਾਂ ਪਹਿਲਾ ਪ੍ਰਾਇਓਰਟੀ ਸੀ ਇਹਨੂੰ ਹਸਪੀਟਲ ਲੈ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕਰਨਾ ਹਸਪੀਟਲ ਲੈ ਗਿਆ ਸੀਗੇ ਬਾਕੀ ਜਿਹੜੀਆਂ ਤਪਤੀ ਉਸ ਤੋਂ ਬਾਅਦ ਹੋਣੀਆਂ ਔਰ ਬਾਕੀ ਸੇ ਤਫਤੀਸ਼ ਕਰਾਂਗੇ ਜੋ ਤਾਂ ਸਾਹਮਣੇ ਹੋ ਉਤਨ ਦੋ ਰਿਕਵਰੀ ਕੀ ਹੋਇਆ ਰਿਕਰੀ ਇੱਕ ਪਿਸਟਲ ਹੈ ਜੀ ਇਹਦੇ ਕੋਲੋਂ ਜਿਹੜਾ ਹਾਂਜੀ ਜਿਹਦੇ ਨਾਲ ਫਾਇਰ ਕੀਤਾ ਹੈ ਹਾਂਜੀ ਠੀਕ ਹੈ ਬਾਕੀ ਤਫਤੀਸ਼ ਹੋਰ ਨਾਲ ਪਤਾ ਲੱਗ ਜਾਏਗਾ ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ